Bhagwant Mann ਦਾ ਆਪਦਾ ਪ੍ਰਭਾਵ, ਬਿਜਲੀ ਦਾ ਮੁੱਦਾ ਤੇ ਛੋਟੀ ਕਿਸਾਨੀ ਦਾ ਜਿਹੜੀ ਮਾਰਜਨਲ ਅਸੀਂ ਜਿਹਨੂੰ ਕਹਿ ਦਿੰਦੇ ਆ ਕਿਸਾਨੀ, ਉਹ ਜਿਸ ਤਰ੍ਹਾਂ aam admi party ਦੇ ਨਾਲ ਜੁੜੀ ਹੋਈ ਆ, ਹਾਂ ਲਾਈਟ ਕਰਕੇ, ਦਿਨੇ ਲਾਈਟ ਆਉਣ ਕਰਕੇ, ਉਹ ਪ੍ਰਭਾਵ ਤੁਹਾਨੂੰ ਪੂਰੇ ਪੰਜਾਬ 'ਚ ਸਭ ਤੋਂ ਵੱਧ ਜੇ ਦੇਖਣ ਨੂੰ ਮਿਲਦਾ ਉਹ ਸੰਗਰੂਰ 'ਚ ਦੇਖਣ ਨੂੰ ਮਿਲਦਾ। ਮੀਤ ਹੇਅਰ ਦੀ ਜਿੱਤ ਭਗਵੰਤ ਮਾਨ ਤੇ ਮੀਤ ਹੇਅਰ ਦੇ ਇਕੱਠੇ ਕਰਕੇ ਦੋਨਾਂ ਦੇ ਚਿਹਰੇ ਤੇ ਉਹਦੇ ਨਾਲ ਸਰਕਾਰ ਦੀਆਂ ਪਾਲਿਸੀਆਂ। ਤੀਸਰਾ ਵੱਡਾ ਕਾਰਨ sukhpal khaira ਦੇ ਵੱਲੋਂ ਹੁਣ ਤੱਕ ਦੀ ਸਭ ਤੋਂ ਮਾੜੀ ਕੰਪੇਨ। ਗਗਨ, ਜਿੱਥੋਂ ਵੋਟ ਆਉਣੀ ਸੀ congress ਦੀ ਸੰਗਰੂਰ ਦੇ ਵਿੱਚ, ਸੁਖਪਾਲ ਸਿੰਘ ਖਹਿਰਾ ਨੇ ਉਹ ਚੀਜ਼ਾਂ ਨੂੰ ਨਿਸ਼ਾਨਦੇਹੀ ਕੀਤੀ ਹੀ ਨਹੀਂ। ਉਹਨਾਂ ਦੀ ਵੋਟ ਆਉਣੀ ਸੀ ਗਰੀਬ ਲੋਕਾਂ ਤੋਂ, ਵਿਹੜਿਆਂ ਦੇ ਵਿੱਚੋਂ, ਉੱਥੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਉੱਥੇ ਪ੍ਰਚਾਰ ਕਰਨ ਦੀ ਥਾਂ ਤੇ ਪ੍ਰਚਾਰ ਆ ਜਿਹੜਾ ਉਹਨਾਂ ਮੁੱਦਿਆਂ ਨੂੰ ਲੈ ਕੇ, ਜਿਵੇਂ 400 ਰੁਪਈਆ ਨਰੇਗਾ ਦੀ ਦਿਹਾੜੀ ਆ, ਇਹਦਾ ਪੋਸਟਰ ਹੀ ਹੈ ਨਹੀਂ ਸੀ, ਬਹੁਤ ਘੱਟ ਪੋਸਟਰ ਸੀ ਜੇ ਹੈਗੇ ਵੀ ਸੀ ਤਾਂ। ਨਾ ਇਸ ਗੱਲ ਦਾ ਪ੍ਰਚਾਰ ਕੀਤਾ ਗਿਆ ਕਿ 1 ਲੱਖ ਬੁੜੀਆਂ ਨੂੰ ਦੇਣਾ। ਸਿਰਫ ਹੱਕ ਸੱਚ ਤੇ ਪਹਿਰਾ ਸੁਖਪਾਲ ਖਹਿਰਾ, ਇਹੋ ਜਿਹੀ ਲਾਈਨ ਲਿਖ ਕੇ ਤੁਸੀਂ ਨਹੀਂ ਜਿੱਤ ਸਕਦੇ ਬਾਈ। ਮਾਲਵਾ ਤੇ ਦੁਆਬਾ, ਇਹਨਾਂ ਦੀ ਪੋਲਿਟਿਕਸ ਦਾ ਦਿਨ ਰਾਤ ਦਾ ਫਰਕ ਆ। ਤਾਂ ਸਿਮਰਨਜੀਤ ਸਿੰਘ ਮਾਨ ਉੱਥੇ ਲਗਾਤਾਰ ਆਧਾਰ ਗਵਾ ਰਹੇ ਸੀ ਆਪਦਾ। ਫਿਰ ਉਹਨਾਂ ਦੇ ਬਿਆਨ, ਮੈਨੂੰ ਲੱਗਦਾ ਸਰਬਜੀਤ ਸਿੰਘ ਖਾਲਸਾ ਬਾਰੇ ਉਹਨਾਂ ਨੂੰ ਇਹ ਸਟੇਟਮੈਂਟ ਦੇਣ ਤੋਂ ਬਚਣਾ ਚਾਹੀਦਾ ਸੀ ਜਿਸ ਤਰ੍ਹਾਂ ਦੀ ਉਹਨਾਂ ਨੇ ਦਿੱਤੀ ਆ, ਤੇ ਉਹਨਾਂ ਦੀ ਸੋਸ਼ਲ ਮੀਡੀਆ ਟੀਮ ਵੀ ਮੈਨੂੰ ਲੱਗਦਾ ਥੋੜ੍ਹਾ ਜਿਹਾ ਇਸ ਚੀਜ਼ ਤੋਂ ਬਚਾਅ ਕਰਨਾ ਚਾਹੀਦਾ ਸੀ। ਦਲਿਤ ਸਮਾਜ ਦੇ ਵਿੱਚ ਦੇਖਦੇ ਹਾਂ, ਉੱਥੇ ਕੋਈ ਸਿਮਰਨਜੀਤ ਸਿੰਘ ਮਾਨ ਦਾ ਬਹੁਤਾ ਪ੍ਰਭਾਵ ਨਹੀਂ ਸੀ, ਹਿੰਦੂ ਵੋਟ 'ਚ ਪ੍ਰਭਾਵ ਨਹੀਂ ਸੀਗਾ। ਤੇ ਇਸ ਵਾਰ ਮਲੇਰਕੋਟਲੇ ਦੇ ਵਿੱਚ ਵੀ ਉਹਨਾਂ ਦਾ ਪ੍ਰਭਾਵ ਜਿਹੜਾ ਘਟਿਆ, ਜਿਹੜਾ ਮਲੇਰਕੋਟਲਾ ਉਹਨਾਂ ਲਈ ਐਂ ਹਿੱਕੜਾ ਕੇ ਖੜ੍ਹ ਜਾਂਦਾ ਸੀ। ਤਾਂ ਇਹ ਚੀਜ਼ਾਂ ਸਿਮਰਨਜੀਤ ਸਿੰਘ ਮਾਨ ਦੇ ਕਾਫੀ ਖਿਲਾਫ ਗਈਆਂ।
ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਦੂਸਰੀ ਵੱਡੀ ਜਿੱਤ ਆ aam admi party ਤੋਂ ਗੁਰਮੀਤ ਸਿੰਘ ਮੀਤ ਹੇਅਰ ਦੀ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਹਰਾਇਆ। ਦੇਖਿਆ ਜਾ ਰਿਹਾ ਸੀ ਕਿ ਸੁਖਪਾਲ ਸਿੰਘ ਖਹਿਰਾ ਕੀ ਸੰਗਰੂਰ ਦੇ ਵਿੱਚ ਆ ਕੇ ਆਪਣਾ ਜਾਦੂ ਛੱਡ ਸਕਣਗੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਖਹਿਰਾ ਦੀ ਇੱਕ ਇਮੇਜ ਆ, ਪੰਜਾਬ ਦੇ ਵਿੱਚ ਜਿੱਥੇ ਵੀ ਜਾਂਦੇ ਨੇ ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ, ਉਹਨਾਂ ਨੂੰ ਮਿਲਣਾ ਪਸੰਦ ਕਰਦੇ ਨੇ, ਪਰ ਸੰਗਰੂਰ ਦੇ ਵਿੱਚ ਇਸ ਵੇਲੇ ਖਹਿਰਾ ਨੂੰ ਨਕਾਰ ਦਿੱਤਾ ਗਿਆ। ਇਹਦੇ ਕੀ ਕਾਰਨ ਰਹੇ ਨੇ? ਮੇਰੇ ਨਾਲ ਬਾਈ ਨਵਰੀਤ ਨੇ, ਗੱਲਬਾਤ ਕਰਦੇ ਹਾਂ ਕਿ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਸੀ ਕਿ ਮੁਕਾਬਲੇ ਦੇ ਵਿੱਚ ਉਹੀ ਨੇ ਮੀਤ ਹੇਅਰ ਦੇ ਨਾਲ, ਉਹ ਤੀਜੇ ਨੰਬਰ ਤੇ ਕਿਉਂ ਚਲੇ ਗਏ? ਨਵਰੀਤ ਬਾਈ, ਜਿਸ ਤਰ੍ਹਾਂ ਮੈਂ ਫਿਰ ਉਹੀ ਕਹੂੰਗਾ ਵੀ ਤੁਹਾਡਾ ਸਰਵੇ ਸੰਗਰੂਰ 'ਚ ਵੀ ਤੁਸੀਂ ਕਰਕੇ ਆਏ ਸੀ ਤੁਸੀਂ, ਕਿਉਂਕਿ ਬਹੁਤ ਲੋਕਾਂ ਨੂੰ ਇਹ ਗੱਲ ਬੁਰੀ ਲੱਗੀ ਸੀ ਜਦੋਂ ਆਪਾਂ ਕਿਹਾ ਸੀ ਕਿ ਖਹਿਰਾ ਹਾਰ ਰਹੇ ਨੇ, ਦੂਜੇ ਨੰਬਰ ਤੇ ਆ ਰਹੇ ਨੇ।
ਮੈਂ ਤੜਕੇ ਫੋਨ ਕਰਦੇ ਨੇ ਨਾ ਇੱਕ ਸੁਖਪਾਲ ਸਿੰਘ ਖਹਿਰਾ ਦੇ ਕਰੀਬੀ ਨੇ, ਸੰਧੂ ਸਾਹਿਬ ਨੇ ਫਰੀਦਕੋਟ ਤੋਂ, ਤੇ ਮੈਨੂੰ ਉਹਨਾਂ ਦਾ ਫੋਨ ਆਇਆ ਹਨਾ, ਤੇ ਮੈਨੂੰ ਕਹਿੰਦੇ ਯਾਰ ਵੀ ਆਹ ਕੀ ਹੋ ਰਿਹਾ ਹਨਾ, ਵੀ ਤੀਜੇ ਨੰਬਰ ਤੇ ਸੀਗੇ ਸੁਖਪਾਲ ਖਹਿਰਾ। ਮੈਂ ਕਿਹਾ ਤੁਸੀਂ ਜਿੱਤਦੇ ਹੈ ਨਹੀਂ ਕੁਛ ਵੀ ਹੋ ਜੇ, ਪਰ ਤੁਸੀਂ ਦੂਜੇ ਨੰਬਰ ਤੇ ਆ ਜਾਓਗੇ।
ਠੀਕ ਹੈ, ਉਹ ਕਹਿੰਦੇ ਦੂਜੇ ਤੇ ਆ ਜਾਂਗੇ। ਮੈਂ ਕਿਹਾ ਦੂਜੇ ਤੇ ਪੱਕਾ ਹੀ ਆਉਂਗੇ, ਉਹ ਦਿਸਦਾ ਸਾਨੂੰ ਇੱਕ ਬੇਸ ਹੈ ਤੁਹਾਡਾ ਹਨਾ congress ਦਾ। ਪਰ ਗਗਨ, ਜਿਹੜੀ ਗੱਲ ਆ ਮੀਤ ਹੇਅਰ ਦੀ, ਮੈਨੂੰ ਲੱਗਦਾ ਮੀਤ ਹੇਅਰ ਦੀ ਜਿੱਤ ਦੇ ਕਈ ਕਾਰਨ ਹੈ। ਇੱਕ ਤਾਂ aam admi party ਆਪਦੀ, ਜਿਹਨੂੰ ਉਹ ਰਾਜਧਾਨੀ ਕਹਿੰਦੇ ਆ, ਹਜੇ ਵੀ ਆਪਦੇ, ਦੇਖੋ ਸਾਰੀਆਂ ਪਾਰਟੀਆਂ ਨੇ ਆਪਦੀਆਂ ਰਾਜਧਾਨੀਆਂ ਬਚਾਈਆਂ। congress ਜਲੰਧਰ ਦੇ ਵਿੱਚੋਂ ਜਿੱਤੀ ਆ, ਅਕਾਲੀ ਬਠਿੰਡਾ ਜਿੱਤ ਗਏ, ਤੇ aam admi party ਆ ਜਿਹੜੀ ਉਹ ਸੰਗਰੂਰੋਂ ਜਿੱਤ ਰਹੀ ਆ। ਠੀਕ ਆ, ਹਰ ਪਾਰਟੀ ਨੇ, ਪੰਜਾਬ ਦੀ ਵੱਡੀ ਪਾਰਟੀ ਨੇ ਤਕਰੀਬਨ ਤਕਰੀਬਨ ਆਪਦੀ ਰਾਜਧਾਨੀ, ਆਪਦਾ ਗੜ੍ਹ, ਆਪਦਾ ਕਿਲ੍ਹਾ ਉਹ ਬਚਾ ਲਿਆ। ਉਸੇ ਤਰ੍ਹਾਂ ਸੰਗਰੂਰ ਹੈ, ਭਗਵੰਤ ਮਾਨ ਸਾਹਿਬ ਇੱਥੇ ਬਹੁਤ ਵੱਡਾ ਚਿਹਰਾ ਨੇ। ਸੰਗਰੂਰ ਦੇ ਵਿੱਚ ਭਗਵੰਤ ਮਾਨ ਆਉਂਦੇ ਆ, ਖੁਦ ਮੁੱਖ ਮੰਤਰੀ ਆ ਧੂਰੀ ਤੋਂ, ਫਿਰ ਮੀਤ ਹੇਅਰ ਬਰਨਾਲੇ ਤੋਂ, ਫਿਰ ਅਮਨ ਅਰੋੜਾ ਜਿਹੜੇ ਆ ਸੁਨਾਮ ਤੋਂ, ਫਿਰ ਆ ਗਏ ਦਿੜਬਾ ਤੋਂ ਆਪਣੇ ਵਿੱਤ ਮੰਤਰੀ ਹਰਪਾਲ ਚੀਮਾ। ਜਿੱਥੋਂ ਤੁਹਾਡੀ ਸਰਕਾਰ ਦੇ ਚਾਰ ਵੱਡੇ ਚਿਹਰੇ ਆਉਂਦੇ ਆ, ਸਭ ਤੋਂ ਅਹਿਮ ਜਿਨ੍ਹਾਂ ਕੋਲੇ ਵਿਭਾਗ ਆ, ਮਹਿਕਮੇ ਆ, ਉਸ ਸੀਟ ਦੇ ਉੱਤੇ ਜ਼ਾਹਿਰ ਤੌਰ ਤੇ ਤੁਹਾਡਾ ਦਬਦਬਾ ਹੋ ਜਾਂਦਾ। ਕੋਈ ਵੀ ਬੰਦਾ ਗਗਨ ਸਰਕਾਰ 'ਚ ਮੰਤਰੀ ਹੋਵੇ, ਥੋੜ੍ਹੇ ਬਹੁਤੇ ਕੰਮ ਤਾਂ ਉਹਦੇ ਕਹਿਣ ਤੇ ਵੈਸੇ ਹੀ ਹੋਣ ਲੱਗ ਜਾਂਦੇ ਆ। ਫਿਰ ਜ਼ਿਆਦਾਤਰ MLAs ਦੀ ਇਸ ਹਲਕੇ ਦੇ ਵਿੱਚ, ਆਪਦੇ ਹਲਕਿਆਂ ਦੇ ਵਿੱਚ ਠੀਕ ਠਾਕ ਪ੍ਰਭਾਵ ਆ ਵਿਚਾਰਿਆਂ ਦਾ। ਉਹ ਜਿੰਨਾ ਵਿਚਾਰੇ ਕਹਿ ਤਾਂ ਚਲੋ ਵਿਚਾਰੇ ਤਾਂ ਨਹੀਂ ਹੈਗੇ ਜਿਹੜੇ ਮੰਤਰੀ ਬਣ ਗਏ, ਤੇ ਹੈ ਤਾਂ ਵਿਰੋਧ ਦੇ ਲਾਇਕ ਹੀ ਸਾਰੇ।
ਨਹੀਂ, ਜਿਹੜੇ ਮੰਤਰੀ ਵੀ ਨਹੀਂ ਬਣੇ ਉਹ ਵੀ ਫੱਟੇ ਚੱਕੀ ਜਾਂਦੇ ਨੇ ਵਿਚਾਰੇ ਵਿਚੂਰੇ ਨਾ ਸਮਝੋ।
ਹਾਂ ਚਲੋ ਕਈ ਵਾਰੀ ਸ਼ਬਦ ਨਿਕਲ ਜਾਂਦਾ ਵਿਚਾਰੇ, ਹਨਾ, ਵੀ ਉਹ ਵਿਚਾਰੇ ਕਈ ਵਾਰੀ ਤਾਂ ਵੀ ਕਹਿ ਦਿੰਦੇ ਨਾ ਵੀ ਪਾਵਰ ਤਾਂ ਸਾਰੀ ਕਹਿੰਦੇ ਵੀ ਮਾਨ ਸਾਹਿਬ ਕੋਲ ਹੀ ਆ, ਬਾਕੀ ਤਾਂ ਵਿਚਾਰੇ
ਕੋਈ ਨਹੀਂ, ਮੈਂ ਤੁਹਾਨੂੰ ਵਿਚਾਰੇ ਲੱਗਦੇ, ਮੈਂ ਤੁਹਾਨੂੰ ਲੈ ਚੱਲੂ ਭਦੌੜ ਕੰਨੀ।
ਨਹੀਂ ਚਲੋ ਉਹ ਵੀ ਆ ਹਨਾ। ਪਰ ਇੱਥੇ ਜਿਹੜੇ ਦਿਲਚਸਪ ਆ, ਇੱਕ ਤਾਂ ਭਗਵੰਤ ਮਾਨ ਦਾ ਆਪਦਾ ਪ੍ਰਭਾਵ, ਬਿਜਲੀ ਦਾ ਮੁੱਦਾ ਤੇ ਛੋਟੀ ਕਿਸਾਨੀ ਦਾ ਜਿਹੜੀ ਮਾਰਜਨਲ ਅਸੀਂ ਜਿਹਨੂੰ ਕਹਿ ਦਿੰਦੇ ਆ ਕਿਸਾਨੀ, ਉਹ ਜਿਸ ਤਰ੍ਹਾਂ aam admi party ਦੇ ਨਾਲ ਜੁੜੀ ਹੋਈ ਆ, ਹਾਂ ਲਾਈਟ ਕਰਕੇ, ਦਿਨੇ ਲਾਈਟ ਆਉਣ ਕਰਕੇ, ਉਹ ਪ੍ਰਭਾਵ ਤੁਹਾਨੂੰ ਪੂਰੇ ਪੰਜਾਬ 'ਚ ਸਭ ਤੋਂ ਵੱਧ ਜੇ ਦੇਖਣ ਨੂੰ ਮਿਲਦਾ, ਉਹ ਸੰਗਰੂਰ 'ਚ ਦੇਖਣ ਨੂੰ ਮਿਲਦਾ।
ਲਾਈਟ ਕਰਕੇ
ਹੁਣ ਜਾਂ ਤਾਂ ਇਹਨਾਂ ਨੇ ਐਂ ਕਰਿਆ ਵਾ, ਉਹ ਜਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਹੁੰਦਾ ਸੀ ਵੀ ਸਾਰਾ ਕੁਝ ਬਠਿੰਡੇ, ਤੇ ਉਸੇ ਤਰ੍ਹਾਂ ਤਾਂ ਨਹੀਂ ਕਿਤੇ ਹੋਇਆ ਵਾ ਵੀ ਕਿਤੇ ਲਾਈਟ ਜਿਹੜੀ ਉਹ ਸਭ ਤੋਂ ਵਧੀਆ ਸਪਲਾਈ ਸੰਗਰੂਰ, ਵੀ ਸੰਗਰੂਰ ਕੱਟ ਨਾ ਲਾਓ, ਹੋਰ ਜਿੱਥੇ ਮਰਜ਼ੀ ਲਾ ਲਓ।
ਸਾਰਾ ਕੁਝ ਬਠਿੰਡੇ।
ਤਾਂ ਇਹ ਵੀ ਮੈਨੂੰ ਲੱਗਦਾ ਕੋਈ ਰੀਜ਼ਨ ਹੋ ਸਕਦਾ। ਪਰ ਓਵਰਆਲ ਜੇ ਦੇਖੀਏ, ਮੈਨੂੰ ਲੱਗਦਾ ਮੀਤ ਹੇਅਰ ਦੀ ਜਿੱਤ, ਭਗਵੰਤ ਮਾਨ ਤੇ ਮੀਤ ਹੇਅਰ ਦੇ ਇਕੱਠੇ ਕਰਕੇ ਦੋਨਾਂ ਦੇ ਚਿਹਰੇ ਤੇ ਉਹਦੇ ਨਾਲ ਸਰਕਾਰ ਦੀਆਂ ਪਾਲਿਸੀਆਂ। ਤੀਸਰਾ ਵੱਡਾ ਕਾਰਨ ਸੁਖਪਾਲ ਖਹਿਰਾ ਦੇ ਵੱਲੋਂ ਹੁਣ ਤੱਕ ਦੀ ਸਭ ਤੋਂ ਮਾੜੀ ਕੰਪੇਨ, congress ਦੇ ਕੈਂਡੀਡੇਟ ਵੱਲੋਂ ਜੇ ਇੰਨੀ ਮਾੜੀ ਕੰਪੇਨ ਚਲਾਈ ਜਾਵੇ ਤਾਂ ਉਹਦੇ ਬਾਰੇ ਕੀ ਕਹਿ ਸਕਦੇ ਹੋ? ਠੀਕ ਆ, ਇਹ ਵੀ ਕਹਿ ਸਕਦੇ ਹੋ ਕਿ ਮੈਨੂੰ ਪਾਰਟੀ ਨੇ ਇਕੱਲਾ ਛੱਡਿਆ, ਪਰ ਪਾਰਟੀ ਨੂੰ ਵੀ ਤਾਂ ਲਗਭਗ ਉਹਨਾਂ ਨੇ ਖੂੰਜੇ ਲਾਤਾ ਸੀਗਾ ਆਹ ਬਿਆਨ ਦੇ ਕੇ ਬਾਹਰੀ ਵਾਲਾ, ਹਨਾ। ਉਹ ਵੀ ਤਾਂ ਜਦੋਂ ਪ੍ਰਧਾਨ ਮੰਤਰੀ ਮੋਦੀ ਚੱਕ ਰਹੇ ਆ ਉਹ ਬਿਆਨ ਨੂੰ, ਉਹ ਕਿੱਡਾ ਵੱਡਾ ਬਿਆਨ ਹੋਊਗਾ, ਪਾਰਟੀ ਕਿਨਾਰਾ ਨਾ ਕਰਦੀ ਤਾਂ ਕੀ ਕਰਦੀ। ਪਰ ਗਗਨ, ਜਿੱਥੋਂ ਵੋਟ ਆਉਣੀ ਸੀ congress ਦੀ ਸੰਗਰੂਰ ਦੇ ਵਿੱਚ, ਸੁਖਪਾਲ ਸਿੰਘ ਖਹਿਰਾ ਨੇ ਉਹ ਚੀਜ਼ਾਂ ਨੂੰ ਨਿਸ਼ਾਨਦੇਹੀ ਕੀਤੀ ਹੀ ਨਹੀਂ। ਉਹਨਾਂ ਦੀ ਵੋਟ ਆਉਣੀ ਸੀ ਗਰੀਬ ਲੋਕਾਂ ਤੋਂ, ਵਿਹੜਿਆਂ ਦੇ ਵਿੱਚੋਂ, ਉੱਥੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਉੱਥੇ ਪ੍ਰਚਾਰ ਕਰਨ ਦੀ ਥਾਂ ਤੇ ਪ੍ਰਚਾਰ ਆ ਜਿਹੜਾ ਉਹਨਾਂ ਮੁੱਦਿਆਂ ਨੂੰ ਲੈ ਕੇ, ਜਿਵੇਂ 400 ਰੁਪਈਆ ਨਰੇਗਾ ਦੀ ਦਿਹਾੜੀ ਆ, ਇਹਦਾ ਪੋਸਟਰ ਹੀ ਹੈ ਨਹੀਂ ਸੀ, ਬਹੁਤ ਘੱਟ ਪੋਸਟਰ ਸੀ ਜੇ ਹੈਗੇ ਵੀ ਸੀ ਤਾਂ, ਹਨਾ। ਮੈਨੂੰ ਤਾਂ ਦਿਸਿਆ ਨਹੀਂ ਪਰਸਨਲੀ ਕੋਈ ਨਾ ਇਸ ਗੱਲ ਦਾ ਪ੍ਰਚਾਰ ਕੀਤਾ ਗਿਆ ਕਿ 1 ਲੱਖ ਬੁੜੀਆਂ ਨੂੰ ਦੇਣਾ। ਸਿਰਫ ਹੱਕ ਸੱਚ ਤੇ ਪਹਿਰਾ ਸੁਖਪਾਲ ਖਹਿਰਾ, ਇਹੋ ਜਿਹੀ ਲਾਈਨ ਲਿਖ ਕੇ ਤੁਸੀਂ ਨਹੀਂ ਜਿੱਤ ਸਕਦੇ ਬਾਈ। ਮਾਲਵਾ ਤੇ ਦੁਆਬਾ, ਇਹਨਾਂ ਦੀ ਪੋਲਿਟਿਕਸ ਦਾ ਦਿਨ ਰਾਤ ਦਾ ਫਰਕ ਹੈ। ਮੈਂ ਨਹੀਂ ਕਹਿੰਦਾ ਕਿਸੇ ਦੀ ਪੋਲਿਟਿਕਸ ਬਾਹਲੀ ਵਧੀਆ ਤੇ ਕਿਸੇ ਦੀ ਮਾੜੀ ਹੈ, ਪਰ ਪੋਲਿਟਿਕਸ ਦਾ ਫਰਕ ਤੁਹਾਨੂੰ ਸੁਭਾਅ ਦਾ ਫਰਕ ਹੈ।
ਸੁਭਾਅ ਤੇ ਫਰਕ ਰਹਿੰਦਾ ਨਾ ਲੋਕਾਂ ਦਾ। ਹਾਂ, ਲੋਕਾਂ ਨੂੰ ਕੀ ਪਸੰਦ ਆ?
ਔਰ ਸਾਡੇ ਯਾਰ ਲੋਕਾਂ ਨੂੰ ਨਾ, ਮਾਲਵੇ ਵਾਲਿਆਂ ਨੂੰ, ਉਹ ਸਾਨੂੰ ਬਾਈ ਕੰਮ ਕੁੰਮ ਤੱਕ ਵੀ ਬਾਹਲਾ ਮਤਲਬ ਨਹੀਂ। ਸਾਨੂੰ ਤਾਂ ਆਵੇ ਕੋਈ ਮੰਤਰੀ ਆ, ਕੋਈ ਮੁੱਖ ਮੰਤਰੀ ਆ, ਕੋਈ MLA ਪਿੰਡਾਂ 'ਚ ਆਵੇ ਤੇ ਜਿਹੜੇ ਅੱਡੇ ਤੇ ਬੈਠਿਆ ਸਭ ਤੋਂ ਪਹਿਲਾਂ ਇਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਵੇ, ਹਾਂ ਹੱਥ ਜੋੜੇ ਤੇ ਕਹੇ ਬਾਈ ਜੀ ਬਸ ਤੁਹਾਡੇ ਕਰਕੇ ਹੀ ਆ, ਸਾਡੇ ਲੋਕਾਂ ਨੂੰ ਤਾਂ ਇਹੀ ਚਾਹੀਦਾ ਹੁੰਦਾ, ਬਾਕੀ ਤਕਰੀਬਨ ਕੰਮ ਸੈੱਟ ਆ।
ਹੱਥ ਜੋੜੇ।
ਠੀਕ ਹੈ।
ਤੇ ਦੂਜਾ ਇਹ ਕਹਿ ਰਿਹਾ ਸੀ, ਇੱਕ ਹੋਰ ਫੇਸਬੁੱਕ ਤੇ ਧੜਾ ਹੈਗਾ ਜਿਹੜਾ ਕਹਿੰਦੇ ਵੀ ਜਦੋਂ ਸ਼ੁਰੂ ਚ ਗਏ ਸੁਖਪਾਲ ਸਿੰਘ ਖਹਿਰਾ, ਕਹਿੰਦੇ ਜੀ ਇਹ ਤਾਂ ਰਲ ਕੇ ਹਰਾਉਣੀ ਆਪਣਾ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣਾ ਇਹਨੇ ਤਾਂ। ਤੇ ਹੁਣ ਦੂਜੇ ਫਰਸ਼ ਦੂਜਾ ਉਹ ਧੜਾ ਕਹਿੰਦਾ ਦੇਖੋ ਜੀ ਸੁਖਪਾਲ ਸਿੰਘ ਖਹਿਰਾ ਕਰਕੇ ਸਿਮਰਨਜੀਤ ਸਿੰਘ ਮਾਨ ਹਾਰ ਗਏ।
ਗਗਨ, ਸਿਮਰਨਜੀਤ ਸਿੰਘ ਮਾਨ ਤਾਂ ਦੇਖੋ ਬੜੇ ਸਤਿਕਾਰਤ ਆ, ਆਪਣਾ ਤਾਂ ਜਦੋਂ ਚੈਨਲ ਬੰਦ ਹੋਇਆ ਉਹਨਾਂ ਨੇ ਬੜਾ ਸਾਥ ਦਿੱਤਾ ਹਨਾ, ਮੰਗ ਪੱਤਰ ਤੱਕ ਦੇ ਕੇ ਆਇਆ। ਪਰ ਹੁਣ ਤੁਹਾਨੂੰ ਗੱਲ ਤਾਂ ਖੁੱਲ੍ਹ ਕੇ ਇਹ ਕਰਨੀ ਪਊਗੀ ਨਾ ਵੀ ਉਹ ਤਾਂ ਤੀਜੇ ਨੰਬਰ ਤੇ ਆ। ਕਦੇ ਵੀ ਦੇਖਿਆ ਵੀ ਦੂਜੇ ਨੰਬਰ ਵਾਲਾ ਬੰਦਾ ਤੀਜੇ ਨੰਬਰ ਵਾਲੇ ਨੂੰ ਹਰਾ ਰਿਹਾ ਹੋਵੇ?
ਤੀਜੇ ਵਾਲਾ ਦੂਜੇ ਨੂੰ ਹਰਾਉਂਦਾ,
ਤੀਜੇ ਵਾਲਾ ਦੂਜੇ ਨੂੰ ਹਰਾਊਗਾ। ਤਾਂ ਸਿਮਰਨਜੀਤ ਸਿੰਘ ਮਾਨ ਉੱਥੇ ਲਗਾਤਾਰ ਆਧਾਰ ਗਵਾ ਰਹੇ ਸੀ ਆਪਦਾ। ਫਿਰ ਉਹਨਾਂ ਦੇ ਬਿਆਨ, ਮੈਨੂੰ ਲੱਗਦਾ ਸਰਬਜੀਤ ਸਿੰਘ ਖਾਲਸਾ ਬਾਰੇ ਉਹਨਾਂ ਨੂੰ ਇਹ ਸਟੇਟਮੈਂਟ ਦੇਣ ਤੋਂ ਬਚਣਾ ਚਾਹੀਦਾ ਸੀ ਜਿਸ ਤਰ੍ਹਾਂ ਦੀ ਉਹਨਾਂ ਨੇ ਦਿੱਤੀ ਆ, ਤੇ ਉਹਨਾਂ ਦੀ ਸੋਸ਼ਲ ਮੀਡੀਆ ਟੀਮ ਵੀ ਮੈਨੂੰ ਲੱਗਦਾ ਥੋੜ੍ਹਾ ਜਿਹਾ ਇਸ ਚੀਜ਼ ਤੋਂ ਬਚਾਅ ਕਰਨਾ ਚਾਹੀਦਾ ਸੀ। ਪਰ ਹੁਣ ਰਾਜਨੀਤੀ ਹੈ, ਉਹੀ ਵਰਗ ਤੁਹਾਡੇ ਕੋਲੇ ਆ, ਉਹੀ ਸਰਬਜੀਤ ਸਿੰਘ ਹੋਰਾਂ ਕੋਲੇ ਆ, ਤੁਹਾਡਾ ਬੰਦਾ ਉੱਥੇ ਖੜਾ ਹੋਇਆ ਫਰੀਦਕੋਟ ਤੋਂ, ਤਾਂ ਜ਼ਾਹਿਰ ਆ ਸਿਮਰਨਜੀਤ ਸਿੰਘ ਮਾਨ ਨੇ ਇਕੱਲਾ ਉਹਦੀ ਜ਼ਮਾਨਤ ਜ਼ਬਤ ਕਰਾਉਣ ਵਾਸਤੇ ਥੋੜ੍ਹੀ ਖੜਾ ਕਰਿਆ ਸੀ, ਤਾਂ ਆਪਦੇ ਬੰਦਿਆਂ ਨੂੰ ਪਾਰਟੀਆਂ ਵੱਲੋਂ ਇਹੋ ਜਿਹੇ ਬਿਆਨ ਉਹਨਾਂ ਨੂੰ ਦੇਣੇ ਪੈਂਦੇ ਆ। ਪਰ ਓਵਰਆਲ ਉਹਦਾ ਨੁਕਸਾਨ ਹੋਇਆ ਤੇ ਕੋਈ ਬਾਹਲਾ ਵੱਡਾ, ਜਿਵੇਂ ਅਸੀਂ ਦਲਿਤ ਸਮਾਜ ਦੇ ਵਿੱਚ ਦੇਖਦੇ ਹਾਂ, ਉੱਥੇ ਕੋਈ ਸਿਮਰਨਜੀਤ ਸਿੰਘ ਮਾਨ ਦਾ ਬਹੁਤਾ ਪ੍ਰਭਾਵ ਨਹੀਂ ਸੀ, ਹਿੰਦੂ ਵੋਟ 'ਚ ਪ੍ਰਭਾਵ ਨਹੀਂ ਸੀਗਾ। ਤੇ ਇਸ ਵਾਰ ਮਲੇਰਕੋਟਲੇ ਦੇ ਵਿੱਚ ਵੀ ਉਹਨਾਂ ਦਾ ਪ੍ਰਭਾਵ ਜਿਹੜਾ ਘਟਿਆ, ਜਿਹੜਾ ਮਲੇਰਕੋਟਲਾ ਉਹਨਾਂ ਲਈ ਐਂ ਹਿੱਕੜਾ ਕੇ ਖੜ ਜਾਂਦਾ ਸੀ। ਤਾਂ ਇਹ ਚੀਜ਼ਾਂ ਸਿਮਰਨਜੀਤ ਸਿੰਘ ਮਾਨ ਦੇ ਕਾਫੀ ਖਿਲਾਫ ਗਈਆਂ। ਔਰ ਦੂਸਰਾ ਯਾਰ ਗਗਨ ਬਾਈ, congress ਦੀ ਇੱਕ ਪੱਕੀ ਵੋਟ ਤਾਂ ਹੈਗੀ ਹੈ ਨਾ, ਇਹਨਾਂ ਨੇ ਹਰ ਇੱਕ ਸਮਾਜ ਦੇ ਵਿੱਚੋਂ ਕੁਛ ਨਾ ਕੁਛ ਵੋਟ ਖਿੱਚ ਲੈਣੀ ਹੁੰਦੀ ਹੈ, ਤੇ ਉਹ ਇਸ ਵਾਰ ਵੀ ਖਿੱਚੀ ਹੈ ਇਹਨਾਂ ਨੇ।
ਤੇ ਦੂਜਾ ਮੀਤ ਹੇਅਰ ਦੀ ਜੇ ਮੈਂ ਜਿੱਤ ਦੀ ਗੱਲ ਕਰਾਂ, ਇੰਨੀ ਵੱਡੀ ਜਿੱਤ, ਕਰੀਬ 1,71,000 ਹੁਣ ਤੱਕ ਜਿਹੜੀ ਉਹਨਾਂ ਦੀ ਲੀਡ ਹੈਗੀ ਆ, 1,71,000 ਦੀ ਜਿੱਤ, ਚਲੋ 1.75 ਲੱਖ ਦੀ ਲਾ ਲਓ, 1.75 ਲੱਖ ਦੀ ਮੀਤ ਹੇਅਰ ਦੀ ਜਿੱਤ ਆ। ਇੰਨੀ ਵੱਡੀ ਜਿੱਤ ਤੇ ਭਗਵੰਤ ਮਾਨ ਵੀ ਦੂਜੀ ਵਾਰੀ ਲੱਖ ਕਿਤੇ ਰਹਿ ਗਏ ਸੀਗੇ ਤੇ ਮੀਤ ਹੇਅਰ ਇੱਥੇ ਪਹੁੰਚ, ਉਹਦੇ ਕਾਰਨ ਕੀ ਰਹੇ ਹੋ ਸਕਦੇ ਆ? ਕਿਉਂਕਿ ਜਿਸ ਤਰ੍ਹਾਂ ਮਲੇਰਕੋਟਲੇ ਤੁਸੀਂ ਗੱਲ ਕੀਤੀ ਆ, ਮਲੇਰਕੋਟਲੇ ਵਿੱਚ ਮੁਸਲਿਮ ਵੋਟ ਆ ਜਿਹੜੀ, ਉਹ ਵੀ ਸ਼ਾਇਦ congress ਆਪਣੇ ਹੱਕ ਦੇ ਵਿੱਚ ਨਹੀਂ ਭੁਗਤਾ ਸਕੀ।
ਨਹੀਂ, ਉਹ ਭੁਗਤਾ ਨਹੀਂ ਸਕੇ, ਉਹ ਵੋਟ ਡਿਵਾਈਡ ਹੋ ਗਈ। ਮੈਂ ਇੱਕ ਗੱਲ ਹੋਰ ਕਹਿ ਦਾਂ, ਸ਼ਾਇਦ ਜਿੱਤ ਇੰਨੀ ਵੱਡੀ ਨਾ ਹੁੰਦੀ ਜੇ ਇੰਡੀਆ ਗਠਬੰਧਨ ਦੇ ਵਿੱਚ ਇੰਡੀਆ ਗਠਜੋੜ ਜਿਹੜਾ ਬਣਿਆ, ਜੇ aam admi party ਸ਼ਾਮਲ ਨਾ ਹੋਈ ਹੁੰਦੀ, ਅਸੀਂ ਮਲੇਰਕੋਟਲੇ ਗਏ, ਲੋਕ ਕਹਿੰਦੇ ਵੀ ਭਾਵੇਂ ਮੀਤ ਨੂੰ ਵੋਟ ਪਾ ਦਈਏ ਭਾਵੇਂ ਖਹਿਰੇ ਨੂੰ ਪਾ ਦਈਏ, ਜਾਣੀ ਤਾਂ ਰਾਹੁਲ ਗਾਂਧੀ ਨੂੰ ਹੀ ਹੈ। ਉੱਥੇ ਰਾਹੁਲ ਗਾਂਧੀ ਬਹੁਤ ਵੱਡਾ ਨਾਮ ਸੀ, ਬਹੁਤ ਵੱਡਾ ਚਿਹਰਾ ਸੀ। ਤਾਂ ਇਹ ਚੀਜ਼ ਆ ਵੀ ਉਹ congress ਵੱਲ ਸਾਨੂੰ ਲੱਗਦਾ ਜ਼ਿਆਦਾ ਇੱਕ ਪਾਸੜ ਹੋ ਜਾਣੀ ਸੀ, ਪਰ ਕਿਉਂਕਿ ਇਹ ਇੰਡੀਆ ਗਠਬੰਧਨ ਦੇ ਵਿੱਚ ਸੀ ਇਸ ਕਰਕੇ ਹੋਇਆ। sukhpal khaira ਦਾ ਮਾੜਾ ਪ੍ਰਚਾਰ, ਤੀਸਰਾ congress ਦੀ ਜ਼ਿਆਦਾਤਰ ਹਲਕਿਆਂ ਦੇ ਵਿੱਚ ਕੋਈ ਵਾਲੀ ਵਾਰਸੀ ਨਾ ਹੋਣਾ, ਇਹ ਕੁਛ ਉਹ ਚੀਜ਼ਾਂ ਜਿਹੜੀਆਂ ਮਿਲ ਕੇ ਪਈਆਂ। ਔਰ
ਨਹੀਂ, ਮੈਨੂੰ ਲੱਗਦਾ ਉਹਦੇ ਵਿੱਚ ਇਹ ਵੀ ਹੈ ਨਾ, ਸੰਗਰੂਰ ਵਿਜੇਂਦਰ ਸਿੰਗਲਾ ਦੀਆਂ ਜਿਹੜੀਆਂ ਟੀਮਾਂ ਸੀ, ਕਿਉਂਕਿ ਉੱਥੋਂ MLA ਵੀ ਰਿਹਾ ਸੰਗਰੂਰ ਤੋਂ, ਮੰਤਰੀ ਰਿਹਾ ਸੰਗਰੂਰ ਤੋਂ, ਉਸ ਤੋਂ ਬਾਅਦ 2009 ਤੋਂ 14 ਤੱਕ ਉਹ MP ਰਿਹਾ ਸੰਗਰੂਰ ਤੋਂ। ਉਹਨਾਂ ਦੇ ਪਿੰਡਾਂ ਦੇ ਵਿੱਚ ਵੀ ਟੀਮਾਂ ਸੀ, ਉਹਨਾਂ ਦੀ ਸ਼ਹਿਰ ਦੇ ਵਿੱਚ ਵੀ ਵੱਡੀ ਟੀਮ ਆ, ਕਿਉਂਕਿ ਉਹ ਤੇ ਸਾਰੇ ਫਿਰ ਅਨੰਦਪੁਰ ਆ ਕੇ ਜ਼ੋਰ ਲਾਇਆ। ਇਸ ਕਾਰਨ ਵੀ ਤਾਂ ਖਹਿਰੇ ਨੂੰ ਫਰਕ ਪਿਆ ਨਾ।
ਨਹੀਂ, ਇਸ ਕਰਕੇ ਫਰਕ ਵੀ ਜ਼ਾਹਰ ਤੌਰ ਦੇ ਉੱਤੇ ਪੈਣਾ ਹੁੰਦਾ, ਪਰ ਹੋਰ ਵੀ ਤਾਂ ਬਹੁਤ ਕਾਰਨ ਹੁੰਦੇ ਆ ਨਾ। ਹੁਣ ਤੁਸੀਂ ਇਹ ਦੇਖ ਲਓ ਵੀ ਉਹ ਕੈਂਡੀਡੇਟ ਉੱਥੋਂ ਵੀ ਤਾਂ ਜਿੱਤਣਗੇ ਨਾ ਕਈ, ਜਿੱਥੇ ਉਹ ਆਪਦੇ ਉਹਨਾਂ ਦੇ ਹਲਕੇ ਆ ਜਿਹੜੇ ਉਹ ਉਹਨਾਂ ਨੇ ਖਾਲੀ ਛੱਡੇ ਹੋਣੇ ਆ ਜਾਂ ਕਿਸੇ ਨੇ ਹੋਰ ਛੱਡੇ ਹੋਣੇ ਆ। ਐਂ ਨਹੀਂ ਹੁੰਦਾ। ਚਰਨਜੀਤ ਸਿੰਘ ਚੰਨੀ ਵਾਰੀ ਵੀ ਤਾਂ ਉੱਥੇ ਦਲ ਬਦਲੀ ਹੋ ਗਈ ਆ ਇੱਕ ਸੀਟ ਦੇ ਉੱਤੇ, ਜਲੰਧਰ ਦੀ ਸੀਟ ਦੇ ਉੱਤੇ, ਪਰ ਇਹ ਤਾਂ ਕੈਂਡੀਡੇਟ ਨੇ ਕਵਰ ਕਰਨਾ ਨਾ ਗਗਨ, ਤੁਹਾਨੂੰ ਸਾਹਮਣਾ ਕਰਨਾ ਪਊਗਾ। ਜਾਂ ਤਾਂ ਤੁਸੀਂ ਹਾਂ ਨਾ ਕਰੋ, ਜਦੋਂ ਤੁਸੀਂ ਕੇਰਾਂ ਹਾਂ ਕਰਤੀ ਫਿਰ ਐਕਸਕਿਊਜ਼ ਕੋਈ ਨਹੀਂ। ਇਤਿਹਾਸ ਕਦੇ ਵੀ ਇਹ ਗੱਲ ਨਹੀਂ ਉਹ ਇਤਿਹਾਸ 'ਚ ਦਰਜ ਹੋਣੀ ਵੀ ਕਿਹੜੇ ਹਲਕੇ ਦੇ ਵਿੱਚ ਤੁਹਾਡਾ ਖਾਲੀ ਪਿਆ ਸੀ ਤੁਸੀਂ ਤਾਂ ਹਾਰ ਗਏ, ਕਿਹੜਾ ਹਲਕੇ ਦੇ ਵਿੱਚ ਤੁਹਾਡੀ MLA ਨੇ ਸਪੋਰਟ ਨਹੀਂ ਕਰੀ ਜਾਂ ਹਲਕਾ ਇੰਚਾਰਜ ਨੇ ਸਪੋਰਟ ਨਹੀਂ ਕਰੀ। ਇਤਿਹਾਸ ਨੇ ਇਹ ਕਹਿਣਾ ਸੁਖਪਾਲ ਸਿੰਘ ਖਹਿਰਾ ਅਜੇ ਤੱਕ ਵੀ ਪੰਜਾਬ ਦੇ ਬਹੁਤ ਵੱਡੇ ਲੀਡਰ ਹੈ, ਪਰ ਮਾਲਵਾ ਉਹਨਾਂ ਦੇ ਨਾ ਤਾਂ ਸਮਝ 'ਚ ਆ ਰਿਹਾ ਨਾ ਜਿੱਤ ਦੇ ਗੇੜ 'ਚ ਆ ਰਿਹਾ।
ਤੇ ਬਠਿੰਡੇ ਤੋਂ ਬਾਅਦ ਦੂਜੀ ਵਾਰ ਹੋ ਗਈ ਲਗਾਤਾਰ।
ਨਹੀਂ, ਬਠਿੰਡੇ ਤਾਂ ਚਲੋ, ਬਠਿੰਡੇ ਤਾਂ ਉਹ ਰਿਜੈਕਟ ਹੀ ਕਰ ਦਿੱਤੇ ਗਏ ਸੀ ਨਾ, 35,000 ਵੋਟ ਪਈ ਸੀ। ਇਹ ਹਾਰ ਹੈ, ਤੁਸੀਂ ਦੂਜੇ ਨੰਬਰ ਤੇ ਆਏ ਹੋ, ਘੱਟੋ ਘੱਟ ਇਹ 'ਚ ਕਾਫੀ ਸਨਮਾਨ ਹੈ ਜੀ।
ਸ਼ੁਕਰੀਆ ਜੀ। ਸੋ ਤੁਸੀਂ Akhar ਦੇ ਨਾਲ ਜੁੜੇ ਰਹੋ, ਹੋਰ ਵੀ ਲਗਾਤਾਰ ਦੂਜੀਆਂ ਸੀਟਾਂ ਤੇ ਵੀ ਪੰਜਾਬ ਦੀਆਂ ਤੇ ਚਰਚਾ ਕਰਦੇ ਰਹਾਂਗੇ।